ਮੇਰਾ ਨਾਮ ਜਰਤਬੀਰ ਸਿੰਘ ਆ ਤੇ ਮੇਰਾ ਪਿੰਡ ਕੋਠੇ ਘਰਾੜਾ ਤੇ ਜਿਹੜੀ ਵੀਡੀਓ ਬਾਰੈਲ ਹੋਈ ਆ ਉਹ ਮੇਰੀ ਦਾਦੀ ਦੀ ਹੈਗੀ ਆ ਤੇ ਮੇਰੀ ਮੰਮਾ ਨੇ ਮਾਰਕਟਾਈ ਕੀਤੀ ਆ ਦਾਦੀ ਨਾਲ ਅੱਗੇ ਵੀ ਬਹੁਤ ਵਾਰ ਕੀਤੀ ਆ ਉਹਨਾਂ ਨੇ ਮੇਰੀ ਮੰਮਾ ਨੇ ਦਾਦੀ ਨਾਲ ਮਾਰਕਟਾਈ ਬਹੁਤ ਵਾਰ ਕੀਤੀ ਐਂ ਪਿਆਰ ਨਾਲ ਹੀ ਸਮਝਾ ਕੇ ਦੇਖਿਆ ਦਫਕੇ ਨਾਲ ਹੀ ਸਮਝਾ ਕੇ ਦੇਖਿਆ ਪਰ ਪਿੱਛੇ ਜੀ ਹੁਣ ਮੈਨੂੰ ਦਾਦੀ ਨੇ ਕਹਿ ਵੇਗਾ ਹੀ ਕਿ ਮੇਰਾ ਨਾ ਜਦੋਂ ਤੁਸੀਂ ਪਾਪਾ ਵੀ ਚੱਲ ਜਾਂਦੇ ਆ ਤੇ ਤੂੰ ਵੀ ਜਦੋਂ ਘਰੋਂ ਬਾਹਰ ਚੱਲ ਜਾਂਦਾ ਤੇ ਮੇਰੇ ਤੁਹਾਡੇ ਮਗਰੋਂ ਮੈਨੂੰ ਗਾਲਾਂ ਵੀ ਕੱਢਦੀ ਆ ਤੇ ਮੇਨ ਮਾਰਕਟ ਆਈ ਵੀ ਕਰਦੀ ਆ ਪਰ ਗੱਲ ਇਹ ਸੀ ਕਿ ਮੈਂ ਉਸ ਦਿਨ ਅਚਾਨਕ ਘਰੇ ਸੀਗਾ ਪਾਪਾ ਕਰਨੀ ਹੀ ਹੈਗੇ ਤੇ ਮੰਮਾ ਤੰਗ ਕਰਦੇ ਪਏ ਸੀ ਦਾਦੀ ਨੂੰ ਤੇ ਦਾਦੀ ਨੇ ਨਾ ਬਣਾਈ ਸੀ ਆਪਣੇ ਫੋਨ ਦੇ ਉੱਤੇ ਮੰਮਾ ਨੇ ਰਿਕਾਰਡਿੰਗ ਕੀਤੀ ਸੀ ਕਿ ਮੈਨੂੰ ਦਾਦੀ ਨੇ ਦਿਖਾਈ ਕਿ ਇਹ ਮੇਰੀ ਇੱਧਾ ਮੈਨੂੰ ਗਾਲਾਂ ਕੱਢਦੀ ਪਈ ਆ ਤੇ ਇਹ ਗਾਲਾਂ ਕੱਢਦੇ ਕਰਦੇਣਾ ਇੰਨੀ ਗੱਲ ਹੋਈ ਆ ਅੱਧੇ ਘੰਟੇ ਬਾਅਦ ਮੰਮਾ ਨੇ ਨਾ ਮੰਮਾ ਨੇ ਕੋਸ਼ਿਸ਼ ਕੀਤੀ ਦਾਦੀ ਦਾ ਫੋਨ ਫੋਨਦੀ ਤੇ ਜਦੋਂ ਮੈਂ ਦਾਦੀ ਦੀਆਂ ਚੀਕਾਂ ਸੁਣੀਆਂ ਤੇ ਮੈਂ ਭੱਜਿਆ ਹੀ ਆਇਆ ਤੇ ਮੈਂ ਨਾਲ ਹੀ ਕੈਮਰਾ ਔਨ ਕਰ ਲਿਆ ਕਿ ਵੀਡੀਓ ਬਣਾਵਾ ਮੈਂ ਮੰਮਾ ਜੀ ਜੋ ਦਾਦੀ ਨਾਲ ਮਾਰਕਟ ਆਈ ਕਰਦੇ ਪਏ ਸੀਗੇ ਤੇ ਫਿਰ ਅਸੀਂ ਜਿਹੜੀ ਉਹ ਵੀਡੀਓ ਆਣਾ ਅਸੀਂ ਲੈ ਕੇ ਗਏ ਦਾਦੀ ਨੂੰ ਮੈਂ ਲੈ ਕੇ ਗਿਆ ਮੈਂ ਕਿਹਾ ਕਿ ਹੁਣ ਘਰ ਬਹਿਣ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਮੰਮਾ ਨੇ ਅੱਗੇ ਵੀ ਬਹੁਤ ਵਾਰ ਐਦਾਂ ਮਾਰਕਟ ਆਈ ਕੀਤੀ ਹੈਗੀ ਆ ਤੇ ਹੁਣ ਚੁੱਪ ਨਹੀਂ ਰਹਿਣਾ ਅਸੀਂ ਕਿ ਤੁਹਾਡੀ ਜੇ ਇੰਨਾ ਅਸੀਂ ਘਰ ਬਹਿ ਕੇ ਘੁੱਟ-ਘੁੱਟ ਕੇ ਨਹੀਂ ਰਹਿਣਾ ਕੁੰਡੀਆਂ ਬੰਦ ਨਹੀਂ ਕਰਨੀਆਂ ਅਸੀਂ ਆਪਣੀ ਆਵਾਜ਼ ਜਿਹੜੀ ਆ ਅੱਗੇ ਪ੍ਰਸ਼ਾਸਨ ਤੱਕ ਲੈ ਕੇ ਜਾਣੀ ਹੈ